ਬ੍ਰਿਟਿਸ਼ ਲੋਕਾਂ ਨੇ ਸੋਚਿਆ ਕਿ ਖਾਲਸਾਈ ਫੌਜ ਆਰਾਮ ਨਾਲ ਖੜਾ ਨਹੀਂ ਤੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਜੀ ਮੂਲੀ ਵਾਲੇ ਪਰੌਂਠੇ ਬਣਾਉਣ। ਵਿੱਚ ਅਸੀਂ ਪਾਇਆ ਜੀਰਾ, ਲਸਣ ਦੀਆਂ ਭੂਕਾਂ ਪਾਈਆਂ ਨੇ ਅਤੇ ਹੋਰ ਅਸੀਂ ਪਾਇਆ ਵਾ ਮਿਰਚ ਮਸਾਲਾ, ਲੂਣ, ਹਲਦੀ ਵੀ ਪਾਈ ਜੇ ਅਤੇ ਅਸੀਂ ਹੁਣ ਜਵੈਣ ਵੀ ਪਾਈ ਆ ਵਿੱਚ ਅਤੇ ਬਹੁਤ ਟੇਸਟੀ ਪਰੌਂਠੇ ਬਣਦੇ।
ਵਾਹਿਗੁਰੂ 30 ਅਗਸਤ 1922 ਲੱਖ ਸਿੱਖਾਂ ਦਾ ਜਥਾ ਮੂਸੇਵਾਲ ਵੱਲ ਰਵਾਨਾ ਹੋਇਆ। ਪਰ ਜੰਗ ਜਿੱਤੇ ਗਿਆਂ ਤੇ ਪੁਲਿਸ ਨੇ ਖੈਰ
ਇੱਕ ਅਨਾਰਦਾਨਾ ਪਾਇਆ ਨਾਲ। ਹੋਰ ਤੁਸੀਂ ਵੇਖੋ ਜੀ, ਲੱਗੇ ਅਸੀਂ ਪਕਾਉਣ।
ਸਿੱਖਾਂ ਤੇ ਤਸ਼ੱਦਦ ਹੋਇਆ। ਅਗਲੇ ਦਿਨ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਸਿੱਧੇ ਜਥੇ ਚਾਲੇ ਪਾਉਣ ਲੱਗ ਪਏ ਗ੍ਰਿਫਤਾਰੀ ਦੇ। ਚੰਦ ਸਿੱਖਾਂ ਛੁਡਾਏ, ਸਿੱਖਾਂ ਲੱਗ ਨੇ। ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਜ਼ਖਮੀਆਂ ਨੂੰ ਉਠਾ ਕੇ
ਦੋ ਰੋਟੀਆਂ ਵੇਲਣੀਆਂ ਅਸੀਂ, ਦੋਵਾਂ ਦੇ ਵਿੱਚ ਪਾਉਣੀਆਂ।
ਆਪ ਸੰਘਰਸ਼ ਤੇ ਬਹੁਤ ਆਖਰ ਇੱਕ
ਮੂਲੀ ਅਸੀਂ ਨਿਚੋੜੀ ਨਹੀਂ ਗੀ, ਨਿਚੋੜੀ ਮੂਲੀ ਦੇ ਪਰੌਂਠੇ ਟੇਸਟੀ ਨਹੀਂ ਬਣਦੇ।
ਗੋਲੀ ਭਰਪੂਰ ਗੋਲੀ ਸਿੱਖਾਂ ਨੇ ਨਹੀਂ ਥੋੜੇ ਥੋੜੇ ਕੌਮੀ ਨੇਤਾ ਸਰਕਾਰ ਦੇ ਕਰਿੰਦੇ ਤੱਕ ਵੱਖ-ਵੱਖ ਕਸਬਿਆਂ ਤੋਂ ਸਿੱਖਾਂ ਦੇ ਸਿਰ ਨੂੰ ਪਰਖਣ ਦੇ ਲਈ ਜਥੇ ਅੰਮ੍ਰਿਤਸਰ ਆਉਣ ਲੱਗੇ ਸਨ।
ਮੂਲੀ ਨਹੀਂ ਅਸੀਂ ਨਿਚੋੜੀ।
ਡਿਪਟੀ ਸੁਪਰਇੰਟੈਂਡੈਂਟ ਆਫ ਪੁਲਿਸ ਅੰਮ੍ਰਿਤਸਰ ਨੇ ਸਿੰਘਾਂ ਨੂੰ ਬਹੁਤ ਡਾਂਗਾਂ ਵਰ੍ਹਾਈਆਂ, ਬਹੁਤ ਕੁੱਟਿਆ। ਮੈਂ ਹੈਰਾਨ ਹਾਂ, ਉੱਥੇ ਦੇਖਣ ਲੱਗਾ। ਕਹਿੰਦੇ ਜਦੋਂ ਡਾਂਗਾਂ ਵਰ੍ਹਦੀਆਂ ਸੀ ਨਾ ਤੇ ਸਿੰਘ ਵਾਹਿਗੁਰੂ ਵਾਹਿਗੁਰੂ ਜਪਦੇ ਤੇ ਕਈ ਵਾਰ ਕਹਿ ਦਿੰਦੇ ਸਨ, ਕਰੋੜ ਗੱਫੇ ਜਪਦੇ। ਰੰਚਕ ਮਾਤਰ ਵੀ ਇਹਨਾਂ ਦੀ ਕਲਗੀ 'ਚ ਡਰ ਨਹੀਂ ਸੀ। ਬੜੇ ਬੜੇ ਲੀਡਰ ਸਿੱਖਾਂ ਦੇ ਸਿੱਖ ਦੇਖਣ ਆ ਰਹੇ ਸਨ। ਪਹਿਲੇ ਗੁਰਬਚਨ ਨਾਲ ਮੋਤੀ ਲਾਲ 2 ਸਤੰਬਰ ਨੂੰ ਸਿੱਖਾਂ ਦੀ ਕਸਰਤ ਦੇਖਣ ਆਇਆ। ਬੜੇ ਬੜੇ ਲਿਖਾਰੀਆਂ ਨੇ ਰੋਜ਼ਾਨਾ ਤਸੀਹਿਆਂ ਦਾ ਸ਼ਿਕਾਰ ਹੋ ਰਹੇ ਨੇ ਔਰ ਸੰਸਾਰ ਨੂੰ ਸ਼ਾਂਤ ਰਹਿਣ ਅਤੇ ਸਾਹਸ ਦਾ ਨਵਾਂ ਉਪਦੇਸ਼ ਦੇ ਰਹੇ ਨੇ। ਬੜੇ ਬੜੇ ਲੀਡਰਾਂ ਨੇ ਸਿੱਖਾਂ ਦੀ ਵਡਿਆਈ। ਖੈਰ, ਜਦੋਂ ਆਪਾਂ ਇਤਿਹਾਸ ਨੂੰ ਦੁਬਾਰਾ 13 ਸਤੰਬਰ ਨੂੰ ਗਵਰਨਰ ਸਰ ਐਡਵਰਡ ਨੇ ਪਹੁੰਚ ਕੇ ਗੁਰੂ ਕੇ ਬਾਗ ਸਵੇਰੇ ਹੁਕਮ ਕੀਤਾ ਸੀ ਵੀ ਕਾਰਗੁਜ਼ਾਰੀ ਬੰਦ ਕਰ ਦਿਓ, ਕੇਵਲ ਦੇ ਇੰਤਜ਼ਾਮ ਕਰ ਲਓ। 10 ਅਕਤੂਬਰ 1922 ਨੂੰ 100-100 ਸਿੰਘਾਂ ਦਾ ਜਥਾ ਰੋਜ਼ਾਨਾ ਗ੍ਰਿਫਤਾਰੀ ਲਈ ਤੁਰਨ ਲੱਗ ਪਿਆ। ਹੁਕਮ ਹੁਕਮ ਨਾਲ ਬੜੇ ਬੜੇ ਤਸਵੀਰਾਂ ਭਰ ਕੇ ਜਦੋਂ ਸਿੱਖ ਆ ਰਹੇ ਨੇ, ਇਹਨਾਂ ਨੂੰ ਕੈਦ ਕਰ ਦਿਓ ਤੇ ਵੇਲੇ ਗੋਬਿੰਦ ਮੱਠ ਵਿੱਚ ਤੰਬੂ ਬਣਾਏ। ਫਿਰ ਸ਼ਾਮਾਂ ਨੂੰ ਵੀ।
ਜਦੋਂ ਅਸੀਂ ਵੱਖ-ਵੱਖ ਹਿੱਸਿਆਂ ਤੇ ਡੇਰਾ ਰੋਕ ਕੇ ਸਫ਼ਰ ਕਰਦੇ ਸੀ, ਪਤਾ ਹੀ ਨਹੀਂ ਗੁਰੂ Jot singh ਜੀ ਦਾ ਰਾਤ ਦੇ ਟਾਈਮ ਸੀ। ਲੱਕੀ ਕਬੂਤਰ ਪਾਏ ਹੋਏ ਸੀ, ਸ਼ਾਮਾਂ ਦੀਆਂ ਇੱਕ ਰੇਤ ਗੱਡੀ। ਉੱਥੇ ਫਿਰ ਅਸੀਂ ਆਪਣੇ
ਆ ਵੇਖੋ ਜੀ, ਪਰੌਂਠਾ ਕਿੱਡਾ ਟੇਸਟੀ ਬਣਿਆ ਜੀ। ਆ ਲਓ ਜੀ। ਹੋਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬਰ ਪਲੀਜ਼ ਜ਼ਰੂਰ ਕਰਨਾ ਜੀ। ਵੀਡੀਓ ਤੇ ਨਹੀਂ ਇੰਨੀਆਂ ਅੱਛੀਆਂ ਹੁੰਦੀਆਂ, ਚਲੋ ਅਜੇ ਸ਼ੁਰੂਆਤ ਹੀ ਆ। ਹੋਰ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਡੇ ਲਾਈਕ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਨਾ ਜੀ। Thank you.